ਅਸੀਂ ਨਾ ਦੀਨਾਨਗਰ ਦੇ ਰਹਿਣ ਵਾਲੇ ਹਾਂ ਤੇ ਇੱਥੇ ਸਾਡਾ ਆਪਣੀ ਏਜੰਸੀ ਹੈ TVS ਦੀ। ਤੇ ਅੱਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ 'ਚ ਲੱਗੀ ਸੀ ਤੇ ਮਤਲਬ ਕਿ ਗੈਰੇਜ 'ਚ ਗੱਡੀ ਹੁੰਦਿਆਂ ਵੀ ਸਾਡਾ ਟੋਲ ਪਲਾਜ਼ਾ ਕਟੋਇਆ ਸੀਗਾ। ਇੱਥੋਂ 90 ਕੁ ਕਿਲੋਮੀਟਰ ਪੈਂਦਾ ਇੱਥੋਂ ਸਾਡੇ ਇੱਥੋਂ ਏਜੰਸੀ ਦੀਨਾਨਗਰ ਤੋਂ। ਤੇ ਉਹ ਡੇਢ ਕੁ ਸਾਲ ਪਹਿਲੇ ਵੀ ਕਟੋਇਆ ਸੀ ਤੇ ਹੁਣ ਅੱਜ ਆਪਣੇ 7/4/2025 ਨੂੰ ਵੀ ਰਾਤ 11 ਵੱਜ ਕੇ ਤੇ 10-15 ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੌਰੀ ਬਾਰਡਰ ਦੇ ਲਾਗੋਂ ਕਟੋਇਆ। ਤੇ ਉਹ ਇਹਦੇ ਬਾਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ, ਜਾਂ ਸਾਡੇ ਡਾਕੂਮੈਂਟ ਦਾ ਕੋਈ ਮਿਸਯੂਜ਼ ਕਰ ਰਿਹਾ, ਜਾਂ ਕੋਈ RC ਦਾ ਸਕੈਨ ਕਰਕੇ ਕੋਈ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ। ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ। ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਕੀਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ NHA ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ। ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਦੋਂ, ਤੇ ਉਹ NHA ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋਲ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ 11 ਵੱਜ ਕੇ 15 ਕੁ ਮਿੰਟ ਤੇ ਕਟੋਇਆ ਵਾ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਾਓ ਕਿ ਇਹ ਮਤਲਬ ਕਿ ਕੋਈ ਮਿਸਯੂਜ਼ ਨਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈਗਾ।
ਨੰਬਰ ਕੀ ਗੱਡੀ?
ਗੱਡੀ PB06U 4747। ਠੀਕ ਹੈ ਜੀ, CC ਕੈਮਰੇ ਲੱਗੇ ਆ ਸਾਡੇ ਕੋਲ। ਸਾਡੇ ਕੋਲ ਆਪਾਂ ਤੇ ਪੂਰੇ ਮਤਲਬ ਕਿ ਲੀਗਲ ਕੰਮ ਰੱਖਿਆ ਵਾ, ਪਰ CC ਲੱਗੇ ਆ ਕੈਮਰੇ ਸਾਡੇ ਸ਼ੋਰੂਮ 'ਚ ਵੀ ਤੇ ਗੈਰੇਜ 'ਚ ਵੀ ਲੱਗਾ ਵਾ, ਪਰ ਕਟੋਣਾ ਤੇ ਨਹੀਂ ਚਾਹੀਦਾ ਨਾ।
NHA ਬਹੁਤ ਵੱਡੀ ਕੰਪਨੀ ਹੈ।
ਹਾਂ।
ਤੁਹਾਨੂੰ ਲੱਗਦਾ ਵੀ ਸਕੈਮ ਹੋਇਆ?
ਸਕੈਨ ਹੈ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ, ਜਿਹੜੇ ਸਕੈਨਰ ਕਰ ਦਿੰਦੇ ਆ ਲਾ ਕੇ ਟੈਗ, ਫਾਸਟੈਗ, ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ। ਇਹ ਇਹਨਾਂ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿਸੇ ਇੱਕ ਦੂਸਰੇ ਦੀ ਗੱਡੀ ਦਾ। ਮਸਲਾ ਤੇ ਉਹ ਆ। ਇਹ ਸਾਡੇ ਨਾਲ ਹੀ ਇਹ ਦੋ ਵਾਰੀ ਇਹ ਕਾਰਵਾਈ ਹੋਈ ਆ।
ਹੁਣ ਤੁਸੀਂ ਅੱਗੇ ਕੀ ਪਲਾਨ ਹੈ?
ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ ਤੇ, ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ, ਪਰ ਪੁਲਿਸ ਤੇ ਉਹ ਥੋੜ੍ਹਾ ਕੋਈ ਕਾਰਵਾਈ ਨਹੀਂ ਕਰਦੀ ਹੈਗੀ ਉਹ। ਤੇ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਦੇਖਦੇ ਹਾਂ ਮੀਡੀਆ ਥਰੂ।
ਫਾਸਟੈਗ।
ਪ੍ਰਾਈਵੇਟ ਰੱਖੇ ਆ ਇਹਨਾਂ ਨੇ ਫਾਸਟੈਗ ਵਾਲੇ, ਇਹਨਾਂ ਤੇ ਥੋੜ੍ਹਾ ਜਿਹਾ ਮਤਲਬ ਕਿ ਸਟ੍ਰਿਕਨੈਸ ਹੋਣੀ ਚਾਹੀਦੀ ਆ ਵੀ ਕੋਈ ਮਿਸਯੂਜ਼ ਨਾ ਹੋ, ਮਤਲਬ ਕਿ ਵੀ ਹਰ ਆਮ ਬੰਦੇ ਦਾ ਮਿਸਯੂਜ਼ ਨਾ ਹੋਵੇ, ਬਸ ਇੰਨਾ ਹੀ ਆ, ਹੋਰ ਤਾਂ ਕੋਈ ਐਡਾ ਇਸ਼ੂ ਨਹੀਂ ਆ। ਅਸੀਂ ਨਾ ਦੀਨਾਨਗਰ ਦੇ ਰਹਿਣ ਵਾਲੇ ਹਾਂ ਤੇ ਇੱਥੇ ਸਾਡਾ ਆਪਣੀ ਏਜੰਸੀ ਹੈ TVS ਦੀ। ਤੇ ਅੱਜ ਤੋਂ ਸਾਲ ਪਹਿਲੇ ਵੀ ਸਾਡਾ ਗੱਡੀ ਗੈਰੇਜ 'ਚ ਲੱਗੀ ਸੀ ਤੇ ਮਤਲਬ ਕਿ ਗੈਰੇਜ 'ਚ ਗੱਡੀ ਹੁੰਦਿਆਂ ਵੀ ਸਾਡਾ ਟੋਲ ਪਲਾਜ਼ਾ ਕਟੋਇਆ ਸੀਗਾ। ਇੱਥੋਂ 90 ਕੁ ਕਿਲੋਮੀਟਰ ਪੈਂਦਾ ਇੱਥੋਂ ਸਾਡੇ ਇੱਥੋਂ ਏਜੰਸੀ ਦੀਨਾਨਗਰ ਤੋਂ। ਤੇ ਉਹ ਡੇਢ ਕੁ ਸਾਲ ਪਹਿਲੇ ਵੀ ਕਟੋਇਆ ਸੀ ਤੇ ਹੁਣ ਅੱਜ ਆਪਣੇ 7/4 2025 ਨੂੰ ਵੀ ਰਾਤ 11 ਵੱਜ ਕੇ ਤੇ 10-15 ਮਿੰਟ ਤੇ ਸਾਡਾ ਫੇਰ ਇੱਕ ਟੋਲ ਪਲਾਜ਼ਾ ਖਨੌਰੀ ਬਾਰਡਰ ਦੇ ਲਾਗੋਂ ਕਟਾਇਆ। ਤੇ ਉਹ ਇਹਦੇ ਬਾਰੇ ਸਾਨੂੰ ਨਹੀਂ ਵੀ ਸਾਡੀ ਗੱਡੀ ਦਾ ਬਾਰ-ਬਾਰ ਕਿਉਂ ਕਟੋ ਰਿਹਾ, ਜਾਂ ਸਾਡੇ ਡਾਕੂਮੈਂਟ ਦਾ ਕੋਈ ਮਿਸਯੂਜ਼ ਕਰ ਰਿਹਾ, ਜਾਂ ਕੋਈ ਆਰਸੀ ਦਾ ਸਕੈਨ ਕਰਕੇ ਕੋਈ ਡੁਪਲੀਕੇਟ ਕੋਈ ਫਾਸਟੈਗ ਤਿਆਰ ਕਰ ਰਿਹਾ ਇਹਨਾਂ ਦੇ ਪ੍ਰਾਈਵੇਟ ਮੁਲਾਜ਼ਮ ਜਿਹੜੇ ਆ। ਇਹ ਹੁਣ ਸਾਡੀ ਸਮਝ ਤੋਂ ਪਰੇ ਗੱਲ ਆ। ਤੇ ਅਸੀਂ ਪੁਲਿਸ ਨੂੰ ਵੀ ਪਹਿਲੀ ਵਾਰੀ ਇਤਲਾਹ ਕੀਤਾ ਸੀ ਤੇ ਪੁਲਿਸ ਕਹਿੰਦੀ ਸੀ ਵੀ ਤੁਸੀਂ NHA ਵਾਲਿਆਂ ਕੋਲ ਵੈਰੀਫਾਈ ਕਰੋ ਜਾ ਕੇ। ਤੇ ਉਹ ਵੀ ਚਲੋ ਅਸੀਂ ਅਪਰੋਚ ਲੜਾ ਕੇ ਕੀਤੀ ਸੀ ਗੱਲ ਉਦੋਂ, ਤੇ ਉਹ NHA ਵਾਲਿਆਂ ਨੇ ਸੌਰੀ ਫੀਲ ਕੀਤੀ ਸੀ ਵੀ ਸਾਡੇ ਮੁਲਾਜ਼ਮ ਕੋਲ ਇਹ ਸਾਡਾ ਟੋਲ ਪਲਾਜ਼ਾ ਜਿਹੜਾ ਵਾ 11 ਵੱਜ ਕੇ 15 ਕੁ ਮਿੰਟ ਤੇ ਕਟੋਇਆ ਵਾ। ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਾਓ ਕਿ ਇਹ ਮਤਲਬ ਕਿ ਕੋਈ ਮਿਸਯੂਜ਼ ਨਾ ਕਰਦਾ ਹੋਵੇ ਸਾਡਾ ਮਤਲਬ ਕਿ ਗੱਡੀ ਦਾ ਜੋ ਵੀ ਨੰਬਰ ਹੈਗਾ।
ਨੰਬਰ ਕੀ ਗੱਡੀ ਦਾ?
ਗੱਡੀ PB 06 U 4747। ਠੀਕ ਹੈ ਜੀ, ਸੀਸੀ ਕੈਮਰੇ ਲੱਗੇ ਆ ਸਾਡੇ ਕੋਲ। ਸਾਡੇ ਕੋਲ ਆਪਾਂ ਤੇ ਪੂਰੇ ਮਤਲਬ ਕਿ ਲੀਗਲ ਕੰਮ ਰੱਖਿਆ ਵਾ, ਪਰ ਸੀਸੀ ਲੱਗੇ ਆ ਕਮਰੇ ਸਾਡੇ ਸ਼ੋਰੂਮ 'ਚ ਵੀ ਤੇ ਗੈਰੇਜ 'ਚ ਵੀ ਲੱਗਾ ਵਾ, ਪਰ ਕਟਾਉਣਾ ਤੇ ਨਹੀਂ ਚਾਹੀਦਾ ਨਾ।
NHA ਬਹੁਤ ਵੱਡੀ ਕੰਪਨੀ ਹੈ।
ਆਹ।
ਤੁਹਾਨੂੰ ਲੱਗਦਾ ਕਿ ਸਕੈਮ ਹੋਇਆ ਹੋਵੇ?
ਸਕੈਨ ਜਿਹੜੇ ਪ੍ਰਾਈਵੇਟ ਬਾਹਰ ਬੰਦੇ ਰੱਖੇ ਆ, ਜਿਹੜੇ ਸਕੈਨਰ ਕਰ ਦਿੰਦੇ ਆ ਲਾ ਕੇ ਟੈਗ, ਫਾਸਟੈਗ, ਪਰ ਇਹ ਮਿਸਯੂਜ਼ ਕਰ ਸਕਦੇ ਆ ਨਾ। ਇਹ ਇਹਨਾਂ ਦਾ ਥੋੜ੍ਹਾ ਜਿਹਾ ਹੋਣਾ ਚਾਹੀਦਾ ਵਾ ਵੀ ਇਹ ਨਾ ਮਿਸਯੂਜ਼ ਕਰਾਉਂਦੇ ਹੋਣ ਕਿ ਕਿਸੇ ਇੱਕ ਦੂਸਰੇ ਦੀ ਗੱਡੀ ਦਾ। ਮਸਲਾ ਤੇ ਉਹ ਆ।
ਤਾਂ
ਇਹ ਸਾਡੇ ਨਾਲ ਹੀ ਇਹ ਦੋ ਵਾਰੀ ਇਹ ਕਾਰਵਾਈ ਹੋਈ ਆ।
ਹੁਣ ਤੁਸੀਂ ਅੱਗੇ ਕੀ ਪਲਾਨ ਆਪਣਾ?
ਪਲਾਨ ਇਹੀ ਆ ਵੀ ਉਹ ਇੱਥੇ ਲੋਕਲ ਆਪਾਂ ਪ੍ਰੈਸ ਨੂੰ ਵੀ ਇੱਕ ਖਬਰ ਦਿੱਤੀ ਸੀ ਪਹਿਲੇ ਫਸਟ ਟਾਈਮ ਤੇ, ਹੁਣ ਪੁਲਿਸ ਦੇ ਵੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ, ਪਰ ਪੁਲਿਸ ਤੇ ਉਹ ਥੋੜ੍ਹਾ ਕੋਈ ਕਾਰਵਾਈ ਨਹੀਂ ਕਰਦੀ ਹੈਗੀ ਉਹ। ਤੇ ਚਲੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਮਤਲਬ ਕਿ ਦੇਖਦੇ ਹਾਂ ਮੀਡੀਆ ਥਰੂ।
ਫਾਸਟੈਗ।
ਪ੍ਰਾਈਵੇਟ ਰੱਖੇ ਆ ਇਹਨਾਂ ਨੇ ਫਾਸਟੈਗ ਵਾਲੇ, ਇਹਨਾਂ ਤੇ ਥੋੜ੍ਹਾ ਜਿਹਾ ਮਤਲਬ ਕਿ ਸਟ੍ਰਿਕਨੈਸ ਹੋਣੀ ਚਾਹੀਦੀ ਆ ਵੀ ਕੋਈ ਮਿਸਯੂਜ਼ ਨਾ ਹੋ, ਮਤਲਬ ਕਿ ਵੀ ਹਰ ਆਮ ਬੰਦੇ ਦਾ ਮਿਸਯੂਜ਼ ਨਾ ਹੋਵੇ। ਬਸ ਇੰਨਾ ਹੀ ਆ, ਹੋਰ ਤਾਂ ਕੋਈ ਐਡਾ ਇਸ਼ੂ ਨਹੀਂ ਆ।